ਅਕਾਲ ਜੀ ਸਾਰਿਆਂ ਨੂੰ, Naaz Boutique channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਵਰਕ ਕੀਤੇ ਹੋਏ ਸੂਟ, ਠੀਕ ਹੈ। ਇਹਦੇ ਵਿੱਚ ਆਪਾਂ ਪੇਂਟ ਕੀਤਾ ਹੋਇਆ ਹੈਗਾ ਤੇ ਪ੍ਰਿੰਟਿੰਗ ਕੀਤੀ ਹੋਈ ਤੇ ਕਢਾਈ ਵਾਲੇ ਸੂਟ ਹੈ। ਜਿਹੜੇ ਆਪਾਂ ਪ੍ਰਿੰਟਿੰਗ ਵਾਲਾ ਸੂਟ ਤੁਹਾਨੂੰ ਦਿਖਾਵਾਂਗੇ, ਠੀਕ ਹੈ, ਉਹ ਇੱਕ ਲੇਟੈਸਟ ਚੀਜ਼ ਹੈਗੀ ਤੇ ਬਹੁਤ ਹੀ ਸੋਹਣਾ ਉਹਦਾ ਕੰਮ ਹੋਇਆ ਹੋਇਆ ਹੈਗਾ। ਤੇ ਇਹ ਫਿਲਹਾਲ ਮੇਰੇ ਕੋਲ ਇੱਕੋ ਹੀ ਸੂਟ ਹੈਗਾ, ਮੈਂ ਤੁਹਾਨੂੰ ਇਹ ਦਿਖਾਉਂਗੀ। ਤੁਸੀਂ ਜੇ ਇਹਦੇ ਤੇ ਕੋਈ ਵੀ ਆਪਣਾ ਡਿਜ਼ਾਈਨ ਹੈ ਜਿਹੜਾ ਉਹ ਤੁਸੀਂ ਕਰਵਾ ਸਕਦੇ ਹੋਗੇ, ਆਪਣੀ ਪਸੰਦ ਦਾ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ, ਬਿਲਕੁਲ ਵੀ ਇਹ ਖਰਾਬ ਹੋਣ ਵਾਲਾ ਨਹੀਂ ਹੈਗਾ, ਠੀਕ ਹੈ। ਤੇ ਇਹ ਜਿਹੜਾ ਹੈਗਾ ਕਢਾਈ ਦੇ ਨਾਲੋਂ ਹੈ ਜਿਹੜਾ ਉਹ ਸਸਤਾ ਪੈਂਦਾ ਹੈਗਾ, ਠੀਕ ਹੈ। ਤੇ ਦੂਰੋਂ ਇਹ ਬਿਲਕੁਲ ਇਸ ਤਰ੍ਹਾਂ ਲੱਗਦਾ ਜਿਵੇਂ ਆਪਾਂ ਕਢਾਈ ਕਰਵਾਈ ਹੁੰਦੀ ਹੈਗੀ, ਠੀਕ ਹੈ। ਤੇ ਇਹ ਤੁਸੀਂ ਇੱਕ ਇੱਕ ਸੂਟ ਹੈ ਜਿਹੜਾ ਜ਼ਰੂਰ ਕਰਵਾ ਕੇ ਦੇਖੋ, ਬਹੁਤ ਹੀ ਸੋਹਣਾ ਲੱਗਦਾ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈਗਾ ਇਹਦਾ, ਠੀਕ ਹੈ। ਤੇ ਅੱਜ ਹੁਣ ਤੁਹਾਨੂੰ ਮੈਂ ਦਿਖਾਉਣੀ ਹੈ ਆਪਾਂ ਜਿਹੜੇ ਤਿਆਰ ਕੀਤੇ।
ਆਪਣਾ ਹੈਗਾ ਇੱਕ ਪਹਿਲਾ।
ਪਹਿਲਾ ਸੂਟ ਇਹ ਸੀ ਗ੍ਰੀਨ ਕਲਰ ਹੈ ਇਹਦਾ, ਤੇ ਆਪਾਂ ਇਸ ਤਰ੍ਹਾਂ ਇਹ ਪੇਂਟ ਹੈ ਜਿਹੜਾ ਉਹ ਕੀਤਾ ਹੋਇਆ। ਦੇਖੋ ਇਹ ਸਾਈਡ ਤੇ ਆ ਜਾਊਗਾ, ਚਾਕ ਜਿੱਥੇ ਆਪਣਾ ਹੁੰਦਾ ਹੈਗਾ ਉੱਥੇ ਆਊਗਾ ਇਹ, ਠੀਕ ਹੈ। ਤੇ ਇੱਕ ਆਊਗਾ ਆਪਣਾ ਇੱਥੇ, ਦੇਖੋ ਇਹ ਵਾਲਾ ਇੱਕ ਸਾਈਡ ਤੇ ਆਜੂ ਤੇ ਇਹ ਵਾਲੇ ਜਿਹੜਾ ਡਿਜ਼ਾਈਨ ਹੈ ਇਹ ਇੱਕ ਸਾਈਡ ਤੇ ਆ ਜਾਊਗਾ। ਇਸ ਤਰ੍ਹਾਂ ਇਹ ਆਹ ਵਾਲੇ ਫਲਾਵਰ ਬਣੇ ਹੋਏ ਨੇ, ਇਸ ਤਰ੍ਹਾਂ ਆ ਜਾਊਗਾ, ਠੀਕ ਹੈ। ਤੇ ਇਹਦਾ ਹੈਗਾ ਬਾਹਾਂ ਦਾ ਕੰਮ ਇਸ ਤਰ੍ਹਾਂ, ਬਾਹਾਂ ਤੇ ਵੀ ਆਪਣਾ ਇੱਕ ਇੱਕ ਫਲਾਵਰ ਹੈ ਜਿਹੜਾ ਇਸ ਤਰ੍ਹਾਂ ਆ ਜਾਊਗਾ, ਠੀਕ ਹੈ। ਸੀ ਗ੍ਰੀਨ ਕਲਰ ਹੈ ਤੇ ਇਹ ਹੈਗਾ ਸੂਟ ਸਿਲਕ ਦਾ, ਠੀਕ ਹੈ ਜੀ। ਪੇਂਟ ਬਹੁਤ ਸੋਹਣਾ ਹੋਇਆ ਹੋਇਆ ਹੈਗਾ, ਤੁਸੀਂ ਕਰਵਾਉਣਾ ਹੋਇਆ ਤਾਂ ਕਰਵਾ ਸਕਦੇ ਹੋਗੇ। ਨੈਕਸਟ ਸੂਟ ਆਪਣੇ ਕੋਲ ਹੈਗਾ ਜੀ ਜਾਰਜਟ ਦਾ, ਪੀਚ ਕਲਰ ਹੈ ਇਹ। ਤੇ ਇਹਦੇ ਤੇ ਇਸ ਤਰ੍ਹਾਂ ਆਪਾਂ ਦੇਖੋ ਇਹ ਉੱਪਰ ਦੋ ਪੈਨਲ ਜਾਂਦੇ ਨੇ ਤੇ ਵਿੱਚ ਵਿੱਚ ਇਸ ਤਰ੍ਹਾਂ ਫਲਾਵਰ ਨੇ। ਤੇ ਇੱਥੇ ਦੇਖੋ ਚਾਕਾਂ ਦੇ ਉੱਪਰ ਨੀਚੇ ਘੇਰੇ ਤੇ ਇਸ ਤਰ੍ਹਾਂ ਇਹ ਵੱਡੇ ਫਲਾਵਰ ਨੇ, ਠੀਕ ਹੈ। ਇਹ ਮੈਰੂਨ, ਸੀ ਗ੍ਰੀਨ, ਸੌਰੀ ਅਸਮਾਨੀ ਜਿਹਾ ਇੱਕ ਲਾਇਆ ਹੋਇਆ ਇਹਦੇ ਵਿੱਚ ਕਲਰ, ਯੈਲੋ ਲਾਇਆ ਹੈਗਾ ਤੇ ਲਾਈਟ ਕਰੀਮ ਜਿਹਾ ਲਾਇਆ, ਠੀਕ ਹੈ। ਇਹ ਦੇਖੋ ਇਸ ਤਰ੍ਹਾਂ ਇਹਦੇ ਵਿੱਚ ਸ਼ੇਡਿੰਗ ਦਿੱਤੀ ਹੋਈ ਹੈਗੀ ਆਹ ਵਾਲੇ ਫਲਾਵਰ ਦੀ, ਦੇਖੋ ਇਹਨਾਂ ਦੇ ਵਿੱਚ ਇਸ ਤਰ੍ਹਾਂ ਇਹ ਸ਼ੇਡਿੰਗ ਦਿੱਤੀ ਹੋਈ ਹੈਗੀ। ਤੇ ਮੈਰੂਨ ਕਲਰ ਦੀਆਂ ਕਲੀਆਂ ਪਾ ਕੇ ਵਿਚਾਲੇ ਫਲਾਵਰ ਦਿੱਤੇ ਹੋਏ ਨੇ। ਤੇ ਇਹਦੀਆਂ ਜਿਹੜੀਆਂ ਬਾਹਾਂ ਦਾ ਕੰਮ ਹੈ ਉਹ ਹੈਗਾ ਜੀ, ਦੇਖੋ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ ਇਹ ਬਾਹਾਂ ਤੇ ਵਰਕ ਕੀਤਾ ਹੋਇਆ ਹੈਗਾ। ਜਾਰਜਟ ਦਾ ਸੂਟ ਹੈ ਤੇ ਪੀਚ ਜਿਹੜਾ ਹੈਗਾ ਇਹਦਾ ਕਲਰ ਹੈਗਾ, ਠੀਕ ਹੈ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਕੀਤੇ ਹੋਏ ਇਹਦੇ ਵਿੱਚ, ਦੇਖੋ ਲਾਏ ਹੋਏ ਹੈਗੇ ਇਸ ਤਰ੍ਹਾਂ, ਠੀਕ ਹੈ ਜੀ। ਇਹ ਵੀ ਤੁਸੀਂ ਜੇ ਤਿਆਰ ਕਰਵਾਉਣਾ ਤਾਂ ਕਰਵਾ ਸਕਦੇ ਹੋ, ਬਾਕੀ ਇਹ ਕਸਟਮਰ ਦਾ ਹੈਗਾ। ਤੇ ਨੈਕਸਟ ਸੂਟ ਦੇਖੋ ਆਪਣੇ ਕੋਲੇ, ਇਹ ਹੈਗਾ ਡਬਲ ਟੋਨ ਪਸ਼ਮੀਨਾ, ਡਾਰਕ ਮਹਿੰਦੀ ਕਲਰ, ਬਹੁਤ ਸੋਹਣਾ ਕਲਰ ਹੈ ਇਹ। ਤੇ ਇਹ ਦੇਖੋ ਇਸ ਤਰ੍ਹਾਂ ਆਪਾਂ ਇਹਦੀਆਂ ਵੀ ਕਲੀਆਂ ਪਾਈਆਂ ਹੋਈਆਂ ਨੇ, ਇਹ ਇਸ ਤਰ੍ਹਾਂ ਦੇਖੋ ਇਹ ਕਲੀਆਂ ਜਾਂਦੀਆਂ ਨੇ, ਠੀਕ ਹੈ। ਤੇ ਇਹ ਹੈਗਾ ਇਹਦੇ ਨੈਕ ਦੇ ਉੱਤੇ ਕੰਮ, ਦੇਖੋ ਬਹੁਤ ਸੋਹਣਾ ਕੰਮ ਕੀਤਾ ਹੋਇਆ। ਇਹਦਾ ਜਿਹੜਾ ਵਰਕ ਕੀਤਾ ਆਪਾਂ, ਇਹ ਆਰੀ ਵਰਕ ਹੈਗਾ ਤੇ ਸਾਰਾ ਹੈਗਾ ਇਹ ਜਰੀ ਦੇ ਨਾਲ, ਜਰੀ ਦੇ ਨਾਲ ਕਰਕੇ ਵਿੱਚ ਵਿੱਚ ਜਿਹੜੇ ਡਾਟਸ ਪਾਏ ਹੋਏ ਨੇ ਉਹ ਹੈਗੇ ਆ ਮਜੈਂਟਾ ਕਲਰ ਦੇ। ਬਹੁਤ ਸੋਹਣਾ ਇਹਦਾ ਵੀ ਕੰਬੀਨੇਸ਼ਨ ਕੀਤਾ ਹੋਇਆ, ਠੀਕ ਹੈ। ਤੇ ਇਹਦੀਆਂ ਹੈਗੀਆਂ ਬਾਹਾਂ ਦਾ ਕੰਮ, ਇਹ ਦੇਖੋ ਇਹ ਬਾਹਾਂ ਦਾ ਕੰਮ ਹੈਗਾ, ਠੀਕ ਹੈ। ਤੇ ਇਹਦੀ ਆਪਾਂ ਮੂਰੀ ਤੇ ਵੀ ਇਸ ਤਰ੍ਹਾਂ ਵਰਕ ਕੀਤਾ, ਸਲਵਾਰ ਦੀ ਮੂਰੀ ਤੇ। ਇਹ ਦੇਖੋ ਇਸ ਤਰ੍ਹਾਂ ਇਹ ਸਲਵਾਰ ਦੀ ਮੂਰੀ ਤੇ ਵਰਕ ਕੀਤਾ ਹੋਇਆ ਹੈਗਾ ਸਾਰੀ ਤੇ, ਠੀਕ ਹੈ। ਇਹ ਇਸ ਤਰ੍ਹਾਂ ਇਹਦੀ ਲੁੱਕ ਆਉਂਦੀ ਹੈਗੀ, ਦੇਖੋ ਤੁਸੀਂ ਇਸ ਤਰ੍ਹਾਂ ਦੀ ਲੁੱਕ ਆਉਂਦੀ ਹੈ, ਕਲੀਆਂ ਜਾਂਦੀਆਂ ਨੇ, ਹੈਵੀ ਕਲੀਆਂ ਆਪਾਂ ਕੀਤਾ ਹੋਇਆ ਵਰਕ, ਠੀਕ ਹੈ। ਤੇ ਇਹ ਹੈਗੀਆਂ ਇਹਦੀਆਂ ਬਾਹਾਂ ਤੇ ਕਲਰ ਹੈਗਾ ਡਾਰਕ ਮਹਿੰਦੀ ਕਲਰ ਤੇ ਡਬਲ ਟੋਨ ਪਸ਼ਮੀਨਾ। ਤੁਸੀਂ ਇਹ ਵੀ ਡਿਜ਼ਾਈਨ ਹੈ ਜਿਹੜਾ ਉਹ ਕਰਵਾ ਸਕਦੇ ਹੋਗੇ। ਨੈਕਸਟ ਸੂਟ ਹੈਗਾ ਜੀ, ਦੇਖੋ ਜਿਹੜਾ ਮੈਂ ਤੁਹਾਨੂੰ ਕਹਿੰਦੀ ਸੀ ਪ੍ਰਿੰਟਿੰਗ ਵਾਲਾ, ਠੀਕ ਹੈ। ਹੁਣ ਤੁਸੀਂ ਆਪ ਦੇਖੋ, ਇਹ ਦੇਖੋ ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਣੀ ਆ ਖੋਲ ਕੇ, ਦੇਖੋ ਇਸ ਤਰ੍ਹਾਂ ਇਹ ਤੁਹਾਨੂੰ ਇਹ ਕਢਾਈ ਲੱਗਦੀ ਹੋਊਗੀ, ਠੀਕ ਹੈ। ਦੂਰੋਂ ਜਦੋਂ ਵੀ ਇਹ ਆਪਾਂ ਦੂਰੋਂ ਦੇਖਦੇ ਹਾਂ ਤਾਂ ਇਹ ਬਿਲਕੁਲ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਇਹ ਕਢਾਈ ਹੁੰਦੀ ਹੈ, ਤੇ ਪਰ ਇਹ ਪ੍ਰਿੰਟਿੰਗ ਦਾ ਕੰਮ ਹੈ। ਇਸ ਤਰ੍ਹਾਂ ਇਹ ਡਿਜ਼ਾਈਨ ਹੈ, ਇਹ ਦੇਖੋ ਇਹ ਆਪਾਂ ਪਸ਼ਮੀਨੇ ਤੇ ਕੀਤਾ ਹੋਇਆ ਹੈਗਾ, ਠੀਕ ਹੈ। ਇਸ ਤਰ੍ਹਾਂ ਇਹ ਬਾਂਹ ਤੇ ਹੈ, ਇਹ ਬਾਂਹ ਤੇ ਆ ਜੂਗੀ ਇੱਕ ਅੰਬੀ, ਠੀਕ ਹੈ। ਡਿਜ਼ਾਈਨ ਤੁਸੀਂ ਕੋਈ ਵੀ ਲਿਆਉਂਗੇ, ਜੇ ਹੈਂਡ ਵਰਕ ਵਾਲਾ ਡਿਜ਼ਾਈਨ ਵੀ ਤੁਸੀਂ ਕੋਈ ਲਿਆਉਂਗੇ, ਮਸ਼ੀਨ ਵਰਕ ਵਾਲਾ ਕੋਈ ਵੀ ਤੁਸੀਂ ਡਿਜ਼ਾਈਨ ਲਿਆਉਂਗੇ, ਉਹੀ ਡਿਜ਼ਾਈਨ ਹੋ ਜਾਊਗਾ, ਠੀਕ ਹੈ। ਤੁਸੀਂ ਇਹ ਉਸੇ ਤਰ੍ਹਾਂ ਹੀ ਪ੍ਰਿੰਟ ਕਰਵਾ ਸਕਦੇ ਹੋ। ਇਸ ਤਰ੍ਹਾਂ ਇਹ ਪ੍ਰਿੰਟਿੰਗ ਆ ਜਾਊਗੀ। ਕਲਰ ਕੰਬੀਨੇਸ਼ਨ ਦੇਖੋ ਤੁਸੀਂ, ਇਹ ਹੈਗਾ ਮਸਟਰਡ ਜਿਹਾ ਕਲਰ ਹੈ ਜਾਂ ਉਹ ਯੈਲੋ ਜਿਹਾ ਕਲਰ ਹੈ ਇਹ ਪਸ਼ਮੀਨੇ ਦੇ ਵਿੱਚ, ਜਿਹੜੇ ਚੈੱਕ ਵਾਲਾ ਪਸ਼ਮੀਨਾ ਹੁੰਦਾ ਨਾ, ਉਹ ਵਾਲਾ ਕਲਰ ਹੈ, ਉਹ ਫੈਬਰਿਕ ਹੈਗਾ ਇਹ। ਦੇਖੋ ਇਸ ਤਰ੍ਹਾਂ ਆ ਜਾਊਗਾ ਇਹ, ਠੀਕ ਹੈ ਜੀ। ਇਹ ਤੁਸੀਂ ਜ਼ਰੂਰ ਇੱਕ ਇੱਕ ਸੂਟ ਕਰਵਾ ਕੇ ਦੇਖੋ, ਬਹੁਤ ਸੋਹਣਾ ਸੂਟ ਬਣਦਾ, ਨਾਲੇ ਜਿਹੜਾ ਇਹਦਾ ਪ੍ਰਾਈਸ ਹੈ ਉਹ ਵੀ ਬਹੁਤ ਘੱਟ ਹੁੰਦੇ ਆ। ਇਹ ਵੈਸੇ ਜਿਹੜੇ ਇਹਦੇ ਪ੍ਰਾਈਸ ਹੁੰਦੇ ਆ ਉਹ ਡਿਜ਼ਾਈਨ ਦੇ ਹਿਸਾਬ ਦੇ ਨਾਲ ਹੁੰਦੇ ਆ, ਤੁਸੀਂ ਕਿੰਨਾ ਹੈਵੀ ਕਰਵਾਉਣਾ, ਕਿੰਨਾ ਹਲਕਾ ਕਰਵਾਉਣਾ, ਠੀਕ ਹੈ ਜੀ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਹੈ। ਹਾਂਜੀ, ਇੱਕ ਚੀਜ਼ ਮੈਂ ਤੁਹਾਨੂੰ ਇਹ ਦਿਖਾਉਂਦੀ ਸੀ, ਦੇਖੋ ਆਪਾਂ ਇਸ ਤਰ੍ਹਾਂ ਇਹ ਲਹਿੰਗਾ ਤਿਆਰ ਕੀਤਾ ਹੈਗਾ। ਦੇਖੋ ਇਹ ਸ਼ਿਮਰ ਦਾ ਫੈਬਰਿਕ ਹੈਗਾ ਤੇ ਇਹਨੂੰ ਡਾਈ ਕਰਵਾਇਆ ਹੋਇਆ ਹੈਗਾ, ਠੀਕ ਹੈ। ਤੇ ਇਹ ਦੇਖੋ ਸਾਰਾ ਹੈਂਡ ਵਰਕ ਹੈਗਾ, ਇਹ ਇਸੇ ਤਰ੍ਹਾਂ ਹੀ ਆਪਾਂ ਨੂੰ ਮਿਲਦੇ ਹੈਗੇ, ਠੀਕ ਹੈ। ਤੇ ਆਪਾਂ ਡਾਈ ਕਰਵਾ ਸਕਦੇ ਹਾਂ, ਆਫ ਵਾਈਟ 'ਚ ਇਹ ਹੁੰਦੇ ਹੈਗੇ। ਤੇ ਇਸ ਤਰ੍ਹਾਂ ਆਪਾਂ ਕੋਈ ਵੀ ਕਲਰ ਹੈ ਜਿਹੜਾ ਉਹ ਡਾਈ ਕਰਵਾ ਸਕਦੇ ਹਾਂ। ਤੇ ਇਹ ਦੇਖੋ ਮੈਂ ਇਸ ਤਰ੍ਹਾਂ ਇਹ ਪਲੇਟਾਂ ਪਾ ਕੇ, ਠੀਕ ਹੈ, ਉੱਪਰ ਆਪਾਂ ਨਾਲਾ ਪਾਵਾਂਗੇ, ਨਾਲੇ ਦੇ ਨਾਲ ਲਟਕਣ ਲੱਗਣਗੇ। ਤੇ ਆਪਾਂ ਇਸ ਤਰ੍ਹਾਂ ਇਹ ਜਿੱਪ ਲਗਾਈ ਹੋਈ ਹੈਗੀ, ਠੀਕ ਹੈ ਜੀ।
ਦੇਖੋ, ਇਸ ਤਰ੍ਹਾਂ ਇਹ ਆਪਣੀ ਜਿਹੜਾ ਹੈਗਾ ਫਲੇਅਰ, ਇਹ ਆਪਾਂ ਜਿਹੜਾ ਲਹਿੰਗਾ ਹੈਗਾ, ਉਹ 3.5 ਮੀਟਰ 'ਚ ਤਿਆਰ ਕੀਤਾ ਹੋਇਆ ਹੈਗਾ। ਦੇਖੋ, ਇਸ ਤਰ੍ਹਾਂ ਇਹ ਫਲੇਅਰ ਜਾਂਦੀ ਹੈ ਤੇ ਨੀਚੇ ਆਪਾਂ ਜਿਹੜਾ ਹੈਗਾ ਕੇਨ ਕੇਨ ਲਗਾਈ ਹੈਗੀ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਆਪਾਂ ਇਹ ਕੇਨ ਕੇਨ ਲਗਾਈ ਹੈਗੀ। ਦੇਖੋ, ਬਹੁਤ ਸੋਹਣਾ ਜਿਹੜਾ ਹੈਗਾ ਲਹਿੰਗਾ ਤਿਆਰ ਹੁੰਦਾ ਹੈਗਾ। ਤੁਸੀਂ ਵੀ ਇਸ ਤਰ੍ਹਾਂ ਦਾ ਲਹਿੰਗਾ ਜੇ ਤਿਆਰ ਕਰਵਾਉਣਾ ਤਾਂ ਤੁਸੀਂ ਉਹ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।